ਕੱਲੇ ਐਲਏ ਦੇ ਵਿੱਚ ਨਹੀਂ, ਅੱਜ ਦੇ ਸਮੇਂ ਦੇ ਵਿੱਚ ਸੈਨ ਫਰਾਂਸਿਸਕੋ, ਡੈਲਸ, ਆਸਟਨ, ਨਿਊਯਾਰਕ, ਹਰ ਜਗ੍ਹਾ ਤੇ ਪ੍ਰੋਟੈਸਟ ਸ਼ੁਰੂ ਹੋ ਗਏ ਨੇ। ਔਰ ਇਵਨ ਸੈਨ ਫਰਾਂਸਿਸਕੋ ਦੇ ਵਿੱਚ ਮਿਸ਼ਨ ਸਟਰੀਟ ਦੇ ਉੱਪਰ ਕਹਿੰਦੇ ਜੀ ਸੈਂਕੜੇ ਲੋਕ ਉੱਥੇ ਪ੍ਰੋਟੈਸਟ ਕਰ ਰਹੇ ਨੇ। ਔਰ ਬਾਕੀ ਸਿਟੀਜ਼ ਦੇ ਵਿੱਚ ਵੈਸੇ ਤਾਂ ਪ੍ਰੋਟੈਸਟਰਸ ਕਾਫੀ ਸ਼ਾਂਤ ਨੇ, ਲੇਕਿਨ ਕਈ ਥਾਵਾਂ ਦੇ ਉੱਪਰ ਜਿਹੜੀ ਹੈਗੀ ਲਾਅ ਇਨਫੋਰਸਮੈਂਟ ਨਾਲ ਉਹਨਾਂ ਦੀ ਝੜਪ ਸਾਹਮਣੇ ਆਈ ਹੈ ਤੇ ਦਰਜਨਾਂ ਲੋਕ ਜਿਹੜੇ ਨੇ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਹੁਣ ਹੋ ਕੀ ਰਿਹਾ? ਹੁਣ ਜਿਹੜੀ ਇਹ ਸਿਚੁਏਸ਼ਨ ਹੈ, ਇਹਦੇ ਚ ਤੂੰ ਤੂੰ ਮੈਂ ਮੈਂ ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਪਰ ਮਿਸਟਰ Trump ਤੇ ਮਿਸਟਰ ਗਵਰਨਰ ਜਿਹੜੇ ਨੇ ਨਿਊਸਮ, ਉਹਨਾਂ ਦੇ ਵੱਲੋਂ ਹੋ ਰਹੀ ਹੈ। ਮਿਸਟਰ ਨਿਊਸਮ ਹੁਣ ਤੱਕ ਨਾ ਆਰਾਮ ਨਾਲ ਬੈਠੇ ਸੀ, ਲੇਕਿਨ ਹੁਣ ਉਹ ਵੀ ਭੜਕ ਗਏ ਨਜ਼ਰ ਆ ਰਹੇ ਨੇ। ਭੜਕੇ ਕਿਉਂ? ਬਾਰਡਰ ਜ਼ਾਰ ਟੌਮ ਹੋਮਨ ਨੇ ਇੱਕ ਗੱਲ ਆਖੀ। NBC news ਨੂੰ ਇੰਟਰਵਿਊ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਇਨਫੋਰਸਮੈਂਟ ਦੇ ਵਿੱਚ ਜੇ ਕੋਈ ਵੀ ਅੜਚਨ ਬਣੇਗਾ, ਇੰਟਰਫੇਅਰ ਕਰੇਗਾ, ਭਾਵੇਂ ਉਹ ਮਿਸਟਰ ਨਿਊਸਮ ਹੀ ਕਿਉਂ ਨਾ ਹੋਣ, ਮੈਂ ਉਹਨਾਂ ਨੂੰ ਅਰੈਸਟ ਕਰ ਲਾਂਗਾ। ਮਿਸਟਰ ਨਿਊਸਮ ਨੇ ਇਸ ਗੱਲ ਨੂੰ ਸੁਣਦੇ ਸਾਰ ਰਿਐਕਟ ਕੀਤਾ। ਉਹ ਕਹਿੰਦੇ, "Come after me, arrest me, tough guy, let's just get it over with." ਉਹ ਇਸ ਗੱਲ ਨੂੰ ਉਹਨਾਂ ਨੇ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਲਿਆ, ਲੇਕਿਨ ਬਲਦੀ ਤੇ ਤੇਲ ਪਾਉਣਾ ਮਿਸਟਰ ਡੋਨਲਡ Trump ਨੂੰ ਬਹੁਤ ਈਜ਼ੀ ਤਰੀਕੇ ਦੇ ਨਾਲ ਆਂਦਾ ਹੈ। ਇੱਕ ਰਿਪੋਰਟਰ ਨੇ ਮਿਸਟਰ Trump ਨੂੰ ਪੁੱਛਿਆ ਕਿ Homan should arrest Mr. Newsom, ਕੀ ਉਹ ਕਰ ਸਕਦਾ ਹੈ? ਔਰ ਮਿਸਟਰ ਡੋਨਲਡ Trump ਨੇ ਕਿਹਾ ਕਿ ਜੇ ਮੈਂ ਟੌਮ ਹੋਮਨ ਦੀ ਥਾਂ ਹੁੰਦਾ ਤਾਂ ਮੈਂ ਕਰ ਦਿੰਦਾ। I would do that if I were Tom. Mister Newsom ਨੂੰ ਕਹਿੰਦੇ ਮੈਂ ਲਾਈਕ ਕਰਦਾ, ਲੇਕਿਨ ਉਹ ਗਰੋਸਲੀ ਇਨਕੰਪੀਟੈਂਟ ਨੇ ਕੈਲੀਫੋਰਨੀਆ ਨੂੰ ਸੰਭਾਲਣ ਦੇ ਲਈ। ਮਿਸਟਰ ਨਿਊਸਮ ਉਹਨਾਂ ਨੇ ਕਿਹਾ, ਕਹਿੰਦੇ the President of United States ਨੇ ਇੱਕ ਸਿਟਿੰਗ ਗਵਰਨਰ ਨੂੰ ਹਿਰਾਸਤ ਦੇ ਵਿੱਚ ਲੈਣ ਦੀ ਗੱਲ ਕੀਤੀ ਹੈ। This is a day I hoped I would never see in America. ਸੋ ਇਹ ਬਹੁਤ ਜ਼ਿਆਦਾ ਹੁਣ ਤੂੰ ਤੂੰ ਮੈਂ ਮੈਂ ਇਸ ਤਰ੍ਹਾਂ ਚੱਲਣ ਲੱਗ ਗਈ ਹੈ ਜਿਵੇਂ ਗਲੀ ਦੇ ਵਿੱਚ ਦੋ ਔਰਤਾਂ ਖੜੀਆਂ ਹੋ ਕੇ ਲੜਦੀਆਂ ਸੀ। ਇੱਕ ਕਮੈਂਟ ਉਧਰੋਂ ਆਉਂਦਾ ਹੈ, ਇੱਕ ਕਮੈਂਟ ਉਧਰੋਂ ਆਉਂਦਾ ਹੈ। ਸੋਸ਼ਲ ਮੀਡੀਆ ਇਸ ਤਰੀਕੇ ਦੋਨੋਂ ਨੂੰ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਲੜਦੇ ਹੋਏ ਨਜ਼ਰ ਆ ਰਹੇ ਨੇ। ਖੈਰ, ਹੁਣ ਇੱਕ ਰਿਪੋਰਟਰ ਜਿਹੜਾ ਸੀ ਉਸ ਨੇ ਮਿਸਟਰ Trump ਨੂੰ ਦੁਬਾਰਾ ਪੁੱਛਿਆ। ਉਹ ਕਹਿੰਦੇ ਮਿਸਟਰ ਨਿਊਸਮ ਨੂੰ, ਗਵਰਨਰ ਨਿਊਸਮ ਨੂੰ ਕਿਸ ਵਿਸ਼ੇ ਦੇ ਵਿੱਚ ਚਾਰਜ ਕੀਤਾ ਜਾਏਗਾ? ਮਿਸਟਰ ਡੋਨਲਡ Trump ਦਾ ਕਹਿਣਾ ਸੀ, ਕਹਿੰਦੇ ਪ੍ਰਾਇਮਰੀ ਕ੍ਰਾਈਮ ਉਹਨਾਂ ਦਾ ਇਹ ਹੈ ਕਿ ਉਹਨਾਂ ਨੇ ਗਵਰਨਰ ਦੇ ਵਾਸਤੇ ਰਨ ਕੀਤਾ, ਰਨਿੰਗ ਫਾਰ ਗਵਰਨਰ। ਜਿਸ ਤਰ੍ਹਾਂ ਕਿ ਮਿਸਟਰ ਬਾਈਡਨ ਨੇ ਦੇਸ਼ ਦਾ ਹਾਲ ਕੀਤਾ ਹੈ, ਉਹੀ ਹਾਲ ਮਿਸਟਰ ਨਿਊਸਮ ਨੇ ਕੈਲੀਫੋਰਨੀਆ ਦਾ ਕੀਤਾ ਹੈ। ਇਹ ਮਿਸਟਰ Trump ਦੇ ਜਿਹੜੇ ਸੀ ਸ਼ਬਦ ਸੀ।
ਹੁਣ ਇਹ ਸਾਰੀ ਚੀਜ਼ ਬਹੁਤ ਜ਼ਿਆਦਾ ਮਾਹੌਲ ਗਰਮਾਇਆ ਹੋਇਆ, ਲੇਕਿਨ ਸਿਰਫ ਮਾਹੌਲ ਜਿਹੜੇ ਨੇ ਪੋਲੀਟੀਕਲੀ ਗਰਮਾਇਆ ਨਹੀਂ ਹੋਇਆ। ਅੱਜ ਅਮਰੀਕਾ ਦੇ ਵਿੱਚ ਹਾਲਾਤ ਕਈ ਵਾਰੀ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਥਰਡ ਵਰਲਡ ਕੰਟਰੀ ਵਾਲੇ ਹੋ ਗਏ ਹੋਣ। ਲੋਕ ਸੜਕਾਂ ਤੇ ਉੱਪਰ ਉਤਰੇ ਆਏ ਹੋਏ ਨੇ ਔਰ ਜਗ੍ਹਾ ਜਗ੍ਹਾ ਤੇ ਅੱਗਾਂ ਲੱਗ ਰਹੀਆਂ ਨੇ, ਬਿਜ਼ਨੈਸਸ ਦੀ ਤੋੜ ਫੋੜ ਹੋ ਰਹੀ ਹੈ। ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਆਰਮੀ ਲਗਾਈ ਗਈ ਹੈ। ਜਿਹੜੇ ਦੋ ਵੱਡੇ ਜਿਹੜੇ ਪੋਲੀਟੀਸ਼ੀਅਨ ਨੇ, ਇੱਕ ਤਾਂ ਮਿਸਟਰ Newsom ਤੇ ਇੱਕ ਜਿਹੜੇ ਮਿਸਟਰ Trump, ਉਹ ਦੋਨੋਂ ਆਪਸ ਦੇ ਵਿੱਚ ਇੱਕ ਜਗ੍ਹਾ ਬੈਠ ਕੇ ਕਿਸੇ ਗੱਲ ਨੂੰ ਸੁਲਝਾ ਨਹੀਂ ਰਹੇ, ਬਲਕਿ ਇੱਕ ਦੂਸਰੇ ਦੇ ਉੱਪਰ ਛੀਂਟਾ ਕਸੀ ਕਰ ਰਹੇ ਨੇ। ਵੈਲ, let's hope ਕਿ ਇਹ ਸਾਰਾ ਕੁਝ ਕੰਟਰੋਲ ਹੋ ਜਾਏਗਾ, ਲੇਕਿਨ ਜੇ ਐਸੇ ਤਰੀਕੇ ਹੀ ਮਿਸਟਰ ਡੋਨਲਡ Trump ਦੀ ਜਿਹੜੀਆਂ ਇਹ ਪਾਲਿਸੀਜ਼ ਨੇ, ਉਸ ਹਿਸਾਬ ਨਾਲ ਜਗ੍ਹਾ ਜਗ੍ਹਾ ਇਹ ਆਰਮੀ ਲਗਾਉਂਦੇ ਰਹੇ, ਤਾਂ ਹੋਰ ਵੀ ਬਹੁਤ ਜਗ੍ਹਾ ਤੇ ਇਹ ਦੰਗੇ ਜਿਹੜੇ ਨੇ ਉਹ ਭੜਕ ਸਕਦੇ ਨੇ।